ਜੇ ਕੋਈ ਬੰਦਾ ਪਿੰਡ ਦੇ ਵਿੱਚ ਪੰਜਾਹ ਘਰਾਂ 'ਚ ਸੱਥਰ ਵਿਛਾ ਕੇ, ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਬੇਸਿਕਲੀ ਜੀ, ਇੱਥੇ ਇੱਕ ਸਲਾਮੁਦੀਨ ਨਾਮ ਦਾ ਵਿਅਕਤੀ ਹੈਗਾ ਜਿਹੜਾ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਹੈ ਤੇ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਸਮੇਂ-ਸਮੇਂ ਤੇ ਅ, ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਾਨੂੰ ਗਾਈਡਲਾਈਨਸ ਆਉਂਦੀਆਂ ਨੇ ਤੇ ਉਹਦੇ ਵਿੱਚ ਆ ਜਿਹੜਾ ਬੰਦਾ ਸੀਗਾ, ਪਿੰਡ ਘੱਲੂ ਮਾਜਰਾ ਜਿਹੜੀ ਸ- ਪੰਚਾਇਤ ਹੈਗੀ, ਇਹਨੇ ਵੀ ਅ, ਸਾਨੂੰ ਲਿਖ ਕੇ ਦਿੱਤਾ ਤੇ ਪੀਡੀਪੀਓ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਜਿਹੜੀ ਇਹਨੇ ਨਾਜਾਇਜ਼ ਉਸਾਰੀ ਜਿਹੜਾ ਆਪਣੇ ਨਸ਼ਾ ਤਸਕਰੀ ਤੋਂ ਆ ਸਾਰੀ ਇਹਨੇ ਬਣਾਈ ਸੀਗੀ ਤੇ ਉਸ ਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਡਿਊ ਪ੍ਰੋਸੈਸ ਦੇ ਨਾਲ ਜਿਹੜੀ ਆ ਆ ਸਾਰੀ ਕਾਰਵਾਈ ਡਿਮੋਲੀਸ਼ਨ ਕੀਤਾ ਗਿਆ। ਇਹਦੇ ਤੇ ਹੋ ਤਿੰਨ ਮੁਕੱਦਮੇ ਦਰਜ ਹੈ ਤੇ ਪਿਛਲੇ ਮਹੀਨੇ ਵੀ, ਮਈ ਦੇ ਮਹੀਨੇ ਵੀ ਇਹਦੇ 'ਚ ਇੱਕ ਆਪਾਂ ਇਹਦੇ 'ਚ ਪਰਚਾ ਦਿੱਤਾ ਸੀਗਾ ਨਸ਼ੇ ਦਾ ਹੀ ਤੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਇਹ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਨਸ਼ੇ ਦੀ ਸਪਲਾਈ ਕਰਦਾ ਸੀ। ਤੇ ਇਸ ਤੋਂ ਪਹਿਲੇ ਵੀ ਅਸੀਂ ਅ, ਇਸ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਹਦੇ ਆਪਣਾ ਢੇਹਾ ਕਲੋਨੀ ਦੇ ਵਿੱਚ ਵੀ ਅਸੀਂ ਕਰ ਚੁੱਕੇ ਹਾਂ ਤੇ ਆਪਣਾ ਉਧਰ ਬੱਸੀ ਦੇ ਏਰੀਏ ਵਿੱਚ ਵੀ ਅਸੀਂ ਡਿਮੋਲੀਸ਼ਨ ਦੇ ਕੀਤੇ ਹੈ ਤੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੇਗੀ। ਜਿੰਨੇ ਵੀ ਅ, ਜਿਹੜੇ ਲੋਕੀ ਜਾਂ ਜਿਹੜੇ ਬ- ਵਿਅਕਤੀ ਇਸ ਤਰੀਕੇ ਦੀ ਨਸ਼ਾ ਤਸਕਰੀ ਦੇ ਵਿੱਚ, ਇਸ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਸਖਤ ਚੇਤਾਵਨੀ ਹੈ, ਸਾਡੀ ਨਿਗਾਹ ਤੁਹਾਡੇ ਤੇ ਹੈ ਤੇ ਤੁਹਾਡੇ ਵੱਲੋਂ ਕੋਈ ਵੀ ਇਸ ਤਰੀਕੇ ਦੀ ਨਾਜਾਇਜ਼ ਉਸਾਰੀ ਜਿਹੜੀ ਬਣਾਈ ਗਈ ਹੈ, ਉੱਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਸਰਕਾਰ ਨੇ ਇੱਕ ਸੇਫ ਪੰਜਾਬ ਇੱਕ ਹੈਲਪਲਾਈਨ ਹੈਗੀ ਹੈ ਸਰਕਾਰ ਦੀ, ਉਹ ਪਾਰਟਿਕੂਲਰਲੀ ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਲਾਈ ਬਣਾਈ ਗਈ ਹੈ ਤੇ ਉਹਦੇ ਵਿੱਚ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਗੁਪਤ ਰੱਖੀ ਜਾਊਗੀ ਤੇ ਕਿਸੇ ਵੀ ਤਰੀਕੇ ਦੀ ਕਿਸੇ ਨੂੰ ਸਹਾਇਤਾ ਦੀ ਲੋੜ ਹੈ ਜਾਂ ਕੋਈ ਨਸ਼ਾ ਬੰਦਾ ਵੇਚਦਾ ਹੈ, ਉਹਦੇ ਬਾਰੇ ਸਾਨੂੰ ਦੱਸਿਓ ਤੇ ਸਮੇਂ ਸਿਰ ਤਰੀਕੇ ਨਾਲ ਬਣਦੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।